ਅੱਜ ਅਠਾਈ ਸਤੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਆਪਾਂ ਇਸ ਟਾਈਮ ਖੜੇ ਆ ਗੁਰਦੁਆਰਾ ਸਿੰਘ ਸਭਾ ਦਸ਼ਮੇਸ਼ ਨਗਰ, ਤੇ ਅੱਜ ਭਾਈ ਗੁਰਦੁਆਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਏ ਐ, ਤੇ ਭੋਗ ਪੈਣ ਤੋਂ ਬਾਅਦ ਚ ਆਪਾਂ ਇੱਥੋਂ ਦੀਆਂ ਪੰਜਾਬੀ ਸਿੱਖ ਸੰਗਤਾਂ ਉਹਨਾਂ ਨਾਲ ਵਾਰਤਾਲਾਪ ਸਾਰੀ ਸੰਗਤ ਨਾਲ ਸਾਂਝੀ ਕਰਾਂਗੇ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ।
ਜੋ ਹੋਆ ਹੋਵਤ ਜਾਣੈ, ਸਭ ਆਪਣੇ ਸਭ ਹੁਕਮ ਪਛਾਨੈ, ਤਿਨ ਕੀ ਮਹਿਮਾ ਕੌਣ ਬਖਾਨੋ, ਕਿਸ ਕਾ ਗੁਣ ਕਹੇ ਇਤਨਾ ਜਾਣੋ। ਆਰ ਪੈ ਕੋ ਵਸੇ ਹਜੂਰੇ ਕਉ ਨਾਨਕ ਸੇਈ ਜਨ ਪੂਰੇ ਮਨ ਮੇਰੇ, ਤਿਨ ਕੀ ਓਟ ਲੇਹ। ਮਰਦ ਨੇ ਆਪਣਾ ਤਿਨ ਜਨ ਦੇਹ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਨ ਕੀ ਸ਼ਰਨ ਸਰਬ ਸੁਖ ਪਾਵੈ, ਤਿਨ ਕੇ ਦਰਸ ਸਭ ਭਾਰ ਮਿਟਾਵੈ। ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਣ ਜਾਣ ਨਾ ਹੋ ਬ੍ਰਹਮੈ ਜਨ, ਜਨ ਮੈਂ ਪਾਰ ਬ੍ਰਹਮ, ਏਕੈ ਆਪ ਨਹੀਂ ਕਿਛ ਭਰਮ। ਸਹਿ ਸਿਆਣਪ ਲਿਆ ਨ ਜਾਈਐ, ਨਾਨਕ ਐਸਾ ਗੁਰ ਵਡਭਾਗੀ ਪਾਈਐ। ਸਫਲ ਦਰਸ਼ਨ ਪੇਖਤ ਕੋ ਨੀਤ, ਪਸ ਚਰਨ ਗਗਨ ਨਿਰਮਲ ਰੀਤ। ਭੇਖਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਅੰਧਕਾਰ ਦੀਪ ਪ੍ਰਗਾਸੇ, ਨਾਨਕ ਭਰਮ ਦੁਸਟੈ ਕੇ ਨਾਸੇ। ਕਪਟ ਮਾਹਿ ਥਾਨ ਵਰਤਾਈ, ਅਨਕ ਭੈ ਵਖਾਨ। ਅਨਪੜ ਬੰਧਨ ਨਿਤ ਕਰੇ, ਜਨ ਕਮਲ ਹਿਰਦੈ ਸਿਮਰੇ। ਸਰਬ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦੈ ਸਭ ਪ੍ਰਭ ਆਪਣੇ। ਇਉ ਹਰਸ ਪਾਵੇ ਜਨ ਕੋਇ, ਅੰਮ੍ਰਿਤ ਪੀਵੈ ਅਮਰ ਸੋ ਹੋਇ। ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ। ਆਠ।
ਕਸ਼ਮੀਰ ਤੋਂ ਲੈ ਕੇ ਇੰਦਰਾ ਪੁਆਇੰਟ ਤੱਕ ਸਾਈਕਲ ਯਾਤਰਾ ਤੇ ਆਏ ਹਨ ਤੇ ਉਹਨਾਂ ਨੇ ਆਪਣੀ ਹਿੰਮਤ ਦਿਖਾਈ ਹੈ ਤੇ ਸਾਡੇ ਬੱਚਿਆਂ ਨੂੰ ਉਹਨਾਂ ਕੋਲ ਸਿੱਖਿਆ ਲੈਣੀ ਚਾਹੀਦੀ ਹੈ। ਸਾਡੇ ਬੱਚੇ ਹਮੇਸ਼ਾ ਥੋੜ੍ਹਾ ਜਿਹਾ ਵੀ ਕੰਮ ਕਰਨਾ ਹੋਵੇ, ਮੋਟਰਸਾਈਕਲ ਗੱਡੀ ਤੇ ਜਾਂਦੇ ਆਉਂਦੇ ਨੇ ਤੇ ਉਹਨਾਂ ਨੂੰ ਇੱਕ ਉਹਨਾਂ ਕੋਲ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਿਹਤ ਵਾਸਤੇ ਸਾਈਕਲ ਚਲਾਉਣਾ ਬਹੁਤ ਚੰਗਾ ਹੈ। ਸੰਦੀਪ ਸਿੰਘ, ਉਹਨਾਂ ਨੂੰ ਸਨਮਾਨਿਤ ਕਰਨਗੇ ਸਰਦਾਰ ਐਸ ਐਸ ਕਾਹਲੋਂ ਸਾਹਿਬ। ਉਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਰਦਾਰ ਸੰਦੀਪ ਸਿੰਘ ਨੂੰ, ਬੱਚੇ ਨੂੰ ਸਨਮਾਨਿਤ ਕੀਤਾ। ਬੋਲੇ ਸੋ ਨਿਹਾਲ। ਤੀਜਾ ਬੱਚਾ ਹੈ ਹਰਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਮਨੀ ਸਾਹਿਬ ਦੀ ਪਾਠ ਦੀ ਸਮਾਪਤੀ ਤੋਂ ਬਾਅਦ ਚੋਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਆਪਾਂ ਨੂੰ ਸਰੋਪਾ ਸਾਹਿਬ ਦੇ ਨਾਲ ਸਨਮਾਨਿਤ ਕੀਤਾ। ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ। ਤੇ ਆਪਾਂ ਨੂੰ ਜਦੋਂ ਗੁਰਦੁਆਰਾ ਸਾਹਿਬ 'ਚ ਸੀ ਤੇ ਇੱਥੇ ਬਾਪੂ ਹਿੰਦ ਜੀ ਆ, ਜਿਹੜੇ ਆਪਣੇ ਨਾਲ ਪੋਰਟ ਬਲੇਅਰ ਤੋਂ ਇੱਥੇ ਆਏ ਸੀ, ਤੇ ਉਹਨਾਂ ਨੇ ਆਪਾਂ ਨੂੰ ਆਪਦੇ ਘਰੇ ਸੱਦਿਆ ਤੇ ਉਹਨਾਂ ਦੇ ਘਰੇ ਚੱਲਦੇ ਆ। ਵੈਸੇ ਉਹਨਾਂ ਨੂੰ ਬਾਪੂ ਹਿੰਦ ਜੀ ਕਿਹਾ ਜਾਂਦਾ ਤੇ ਬਾਬਾ ਹਿੰਦ ਜੀ ਵੀ ਕਹਿੰਦੇ, ਬਾਪੂ ਹਿੰਦ ਵੀ ਕਹਿੰਦੇ ਆ, ਤੇ ਉਹਨਾਂ ਦਾ ਪੱਕਾ ਨਾਮ ਆਪਾਂ ਨੂੰ ਪਤਾ ਨਹੀਂ ਹੈ, ਤੇ ਉਹਨਾਂ ਦੇ ਘਰੇ ਜਾ ਕੇ ਆਪਾਂ ਉਹਨਾਂ ਦਾ ਪੱਕਾ ਨਾਮ ਪੁੱਛਾਂ ਕੀ ਹੈ। ਪਹੁੰਚ ਗਏ ਬਾਪੂ ਹਿੰਦ ਕੇ ਘਰੇ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਹਾਡਾ ਪੱਕਾ ਨਾਮ ਕੀ ਹੈ?
ਮੇਰਾ ਨਾਂ ਹਰਨਿੰਦਰ ਸਿੰਘ।
ਹਰਿੰਦਰ ਸਿੰਘ।
ਹਰਨਿੰਦਰ।
ਤੇ ਇੱਥੇ ਹਿੰਦ ਕਹਿੰਦੇ ਆ, ਹਿੰਦ ਬਾਬਾ ਜੀ।
ਕਹਿੰਦੇ ਹਰਨਿੰਦਰ ਕਹਿੰਦੇ, ਹਿੰਦ ਬਾਬਾ ਜੀ ਕਹਿੰਦੇ, ਵਿੱਚੇ ਕੁਛ ਕਹੀ ਜਾਂਦੇ।
ਹਿੰਦ ਬਾਬਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਉਹੀ ਤਾਂ।
ਤੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕਿ ਇੱਥੇ ਭਾਈ ਬਾਪੂ ਹਿੰਦ ਜੀ ਦੇ ਨਾਮ ਤੋਂ ਜਾਣਿਆ ਜਾਂਦਾ ਤੇ ਬਾਕੀ ਉਹਨਾਂ ਦਾ ਪੱਕਾ ਨਾਮ ਹੈ ਹਰਿੰਦਰ ਸਿੰਘ। ਅੱਜ ਦਾ ਖਾਣਾ ਆਪਣਾ ਬਾਪੂ ਜੀ ਕੇ ਘਰੇ ਹੈ।
ਆ ਆ ਉੱਤੇ ਸਮਾਨ ਸਮੂਨ ਰੱਖਿਆ ਹੋਇਆ ਨਾ।
ਅੱਛਾ।
ਇੱਥੇ ਪੌੜੀ ਲੱਗਦੀ ਆ, ਲੈ ਪਾਣੀ ਦੇ ਨਿਸ਼ਾਨ ਹੈਗੇ, ਸਲਿੱਪ ਸੁਲਪ ਉਹਦੇ ਇੱਥੇ ਆ ਗਈ।
ਠੀਕ। ਪ੍ਰਸ਼ਾਦਾ ਵਗੈਰਾ ਛਕ ਲਿਆ ਸੀ ਤੇ ਸਾਰੇ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ, ਇੰਨੀ ਆਪਣੀ ਆਓ ਭਗਤ ਕੀਤੀ। ਤੇ ਇੱਧਰ ਬਾਪੂ ਜੀ ਹੋਰਾਂ ਨੇ ਬਗੀਚਾ ਲਾ ਰੱਖਿਆ ਆਰਗੈਨਿਕ ਫਸਲਾਂ ਦਾ। ਇਹ ਸ਼ਿਮਲਾ ਮਿਰਚ ਆ ਬਾਪੂ ਜੀ?
ਹਾਂ, ਨਹੀਂ ਨਹੀਂ, ਮਿਰਚ ਹੈ।
ਹ- ਹਰੀ ਮਿਰਚ ਆ ਦੂਜੀ।
ਹਾਂ ਹਾਂ, ਹਰੀ ਮਿਰਚ ਹੈ। ਇਹ ਚਿੱਟੇ ਰੰਗ ਦੀ ਹੈ।
ਠੀਕ ਹੈ।
ਆਹ ਹੈ ਟਮਾਟਰ।
ਟਮਾਟਰ ਵੀ ਲਾ ਰੱਖਿਆ। ਤੇ ਬਾਪੂ ਜੀ, ਇਹ ਕਰੇਟਾਂ ਦੇ ਵਗੈਰਾ ਦੇ ਵਿੱਚ ਕਿਵੇਂ ਲਾਈਆਂ ਹੋਈਆਂ?
ਹਾਂ ਸਰੋਂ। ਉਹ ਮਤਲਬ ਥੱਲੇ ਬਾਰਿਸ਼ ਪੈਂਦੀ ਨਾ, ਜ਼ਿਆਦਾ ਗਿੱਲਾ ਹੋ ਜਾਂਦਾ, ਇਸ ਕਰਕੇ ਕਰੇਟ ਸਾਰੇ ਉਹ ਕਰੇਟ ਲਾਏ ਹੋਏ ਪੂਰੇ।
ਹਾਂ ਹਾਂ। ਠੀਕ ਹੈ। ਤੇ ਉਧਰ ਵੀ ਬਾਪੂ ਹੋਰਾਂ ਨੇ ਕਰੇਟਾਂ ਵਗੈਰਾ ਵਾਹਵਾ ਰੱਖੀਆਂ ਹੋਈਆਂ।
ਉੱਪਰ ਉੱਧਰ ਵੀ ਕਰੇਟ ਆ। ਪਹਿਲਾਂ ਇਹਦੇ ਵਿੱਚ ਮਿਰਚਾਂ ਲਾਈਆਂ ਸੀਗੀਆਂ ਬਹੁਤ ਬਹੁਤ ਮਿਰਚ ਹੁੰਦੀ ਸੀ।
ਹਾਂਜੀ। ਠੀਕ ਹੈ।
ਅਜੇ ਹੁਣ ਮਿਰਚਾਂ ਦਾ ਚਾਰਾ ਲਾਇਆ, ਮੈਂ ਕਿਹਾ ਕਦੇ ਲਾਵਾਂਗੇ। ਮੈਂ ਹੁਣ ਪੁਰਬਰ ਚਲੇ ਜਾਣਾ, ਉੱਧਰ ਆਉਂਦਾ ਨਹੀਂ ਜਲਦੀ।
ਠੀਕ ਹੈ, ਠੀਕ ਹੈ। ਤੇ ਉਹ ਫਿਰ ਥੋੜ੍ਹਾ ਜਿਹਾ ਘੱਟ ਧਿਆਨ ਪੈਂਦਾ ਹੈਗਾ ਇੱਧਰ।
ਹੂੰ, ਘੱਟ ਧਿਆਨ ਆਉਂਦਾ ਹੈ।
ਬਾਪੂ ਜੀ, ਇੱਧਰ ਲਗਭਗ ਜਿਵੇਂ ਸਬਜ਼ੀਆਂ ਵਗੈਰਾ ਘਰੇ ਹੀ ਆਪਾਂ ਤਿਆਰ ਕਰਦੇ ਹਾਂ ਨਾ ਲਗਭਗ, ਤੇ ਵੈਸੇ ਤਾਂ ਜੇ ਬਾਜ਼ਾਰ 'ਚ ਲੈਣ ਜਾਈਏ ਬਹੁਤ ਮਹਿੰਗੀ ਹੈ, ਤੇ ਕਹਿੰਦੇ ਆਉਂਦੀ ਵੀ ਕੋਈ ਹਫ਼ਤੇ ਦੋ ਹਫ਼ਤੇ ਤੋਂ ਇੱਕ ਵਾਰੀ ਆਉਂਦਾ ਜਹਾਜ਼ ਤੇ ਉਹ 'ਚ ਆਉਂਦੀ ਹੈ ਨਾ।
ਘਰੇ ਤਿਆਰ ਕਰਦੇ ਬਸ। ਬਹੁਤ ਮਹਿੰਗੀ ਸਬਜ਼ੀ। ਜਹਾਜ਼ 'ਚ ਵੀ ਆਉਂਦੀ, ਉੱਦਾਂ ਵੀ ਬਾਹਰੋਂ ਵੀ ਆਉਂਦੀ ਹੈ ਸਬਜ਼ੀ, ਲੱਗਦੀ ਇੱਥੇ ਦੀ ਬਹੁਤ।
ਅੱਛਾ।
ਹਾਂ,
ਤੇ ਨਾਰੀਅਲ ਨੂਰੀਅਲ ਦੇ ਬੂਟੇ ਕਿੰਨੇ ਲਾ ਰੱਖੇ ਆ?
ਇਹ ਨਾ ਇੱਥੇ ਥੋੜ੍ਹੇ ਚਾਰ ਦਸ ਬਾਰਾਂ ਦਸ ਪੰਜ ਛੇ ਸੱਤ ਬੂਟੇ ਆ, ਜ਼ਿਆਦਾ ਨਹੀਂ।
ਠੀਕ ਹੈ।
ਇੱਕ ਆਹ ਹੈਗਾ ਇੱਕ ਔਰ ਦੋ ਤਿੰਨ ਚਾਰ ਪੰਜ ਛੇ ਬੂਟੇ ਆ।
ਹੂੰ।
ਛੇ ਪਿੱਛੇ ਦੂਜੇ ਕੋਕੋਨਟ ਹੈ। ਆਹ ਆਹ ਰਸਤਾ ਜਾਂਦਾ ਇੱਧਰ ਦੀ, ਐਂ ਵੀ ਜਾ ਸਕਦੇ ਆਪਾਂ।
ਠੀਕ ਹੈ। ਤੇ ਇੱਧਰ ਵੀ ਬਾੜੀ ਹੈਗੀ ਆਪਣੀ।
ਆਹ ਇਹ ਸਟੋਰ ਸਟੋਰ
ਠੀਕ ਹੈ। ਕੋਕੋਨਟ ਕਹਿੰਦੇ ਪੀਣ ਦੇ ਵਾਸਤੇ ਜ਼ਿਆਦਾ, ਤੇ ਉਹ ਚ ਗਿਰੀ ਗੁਰੀ ਘੱਟ ਹੀ ਹੁੰਦੀ ਹੈ, ਮਿੱਠਾ ਹੁੰਦਾ ਪਾਣੀ।
ਹਾਂ, ਪੀਣ ਦੇ ਵਾਸਤੇ ਜ਼ਿਆਦਾ। ਗਿਰੀ ਵੀ ਹੁੰਦੀ, ਮਿੱਠਾ ਹੁੰਦਾ।
ਤੇ ਇਹ ਕਰੇਟਾਂ ਭਰ ਭਰ ਕੇ ਮਿੱਟੀ ਦੀਆਂ ਰੱਖ ਰੱਖੀਆਂ।
ਹਾਂ, ਇਹ 'ਚ ਗੋਹੇ ਦੀ ਗੋਬਰ ਦੀ ਖਾਦ ਜਿਹੜੀ ਗਲੀ ਹੁੰਦੀ ਹੈ ਗੰਜਿਆਂ ਦੀ, ਗਾਈਆਂ ਦੀ, ਉਹ ਇਹਦੇ ਵਿੱਚ ਪਾਈ ਦੀ, ਫਿਰ ਫਿਰ ਲਾਈਦੇ ਆ ਬੂਟੇ।
ਹਾਂ ਹਾਂ। ਠੀਕ ਹੈ। ਤੇ ਇਹ ਕਰੇਟਾਂ ਵਗੈਰਾ ਖਰਾਬ ਨਹੀਂ ਹੁੰਦੀਆਂ, ਗਲਦੀਆਂ ਨਹੀਂ ਆ ਬਾਪੂ ਜੀ?
ਨਾ, ਇਹ ਨਹੀਂ ਕਰਦੀਆਂ।
ਇਹ ਗਲਦੀਆਂ ਨਹੀਂ ਆ।
ਹਾਂ,
ਤੇ ਇੱਧਰ ਬਾਪੂ ਜੀ ਹੋਰਾਂ ਨੇ ਪੂਰਾ ਬਗੀਚਾ ਤਿਆਰ ਕਰ ਰੱਖਿਆ ਤੇ ਕਹਿੰਦੇ ਭਾਈ ਹਰੀਆਂ ਮਿਰਚਾਂ ਤਿਆਰ ਕ- ਲਾਈਆਂ ਸੀਗੀਆਂ ਤੇ ਹੁਣ ਤਾਂ ਜਿਹੜੇ ਬੂਟੇ ਖਰਾਬ ਹੋ ਗਏ ਤੇ ਹੁਣ ਪਨੀਰੀ ਦੁਬਾਰੇ ਲਾਈ ਹੈ। ਤੇ ਆਪਾਂ ਲਗਭਗ ਘਰੇ ਸਬਜ਼ੀ ਕਿਹੜੀ ਕਿਹੜੀ ਤਿਆਰ ਕਰਦੇ ਆ?
ਸਬਜ਼ੀ ਇੱਥੇ ਸਾਰੀ ਹੋ ਜਾਂਦੀ ਹੈ, ਭਿੰਡੀ ਹੋ ਜਾਂਦੀ ਹੈ, ਬੈਂਗਣ ਹੋ ਜਾਂਦੇ, ਬੈਂਗਣ ਬੰਦ ਨਹੀਂ ਛੱਡਦੇ ਗੇ।
ਅੱਛਾ।
ਅਤੇ ਲੋਬੀਆ ਹੋ ਜਾਂਦਾ ਤੇ ਆਪਣੇ ਖੀਰੇ ਹੋ ਜਾਂਦੇ ਆ।
ਠੀਕ ਹੈ। ਠੀਕ ਹੈ।
ਖੀਰਿਆਂ ਦੇ ਉੱਤੇ ਉਹ ਬਾਂਦਰ ਬੜਾ ਨੁਕਸਾਨ ਕਰਦੇ ਆ।
ਬਾਂਦਰ ਵਾਹਵਾ ਨੁਕਸਾਨ ਕਰਦੇ ਆ ਨਾ। ਤੇ ਆਪਣੇ ਕੋ ਤੇਜ ਪੱਤਾ ਬੋਲਦੇ, ਕੀ ਬੋਲਦੇ ਉਹ, ਕਿ- ਚੀਨੀ ਪੱਤਾ?
ਉਹ ਉੱਧਰ ਪਿੱਛੇ ਆ, ਸਾਹਮਣੇ।
ਤੇ ਇਹ ਕਿਹਦਾ ਬੂਟਾ?
ਇਹ ਆਪਣੇ ਜ- ਕੀ- ਚੀਕੂ ਜਾਂਦਾ ਜਾਂ ਇੱਥੇ ਸਪੋਟਾ ਕਹਿੰਦੇ ਆ।
ਠੀਕ ਹੈ। ਆਇਓ ਆਪਾਂ ਤੇਜ ਪੱਤਾ ਉਹ ਵੀ ਦੇਖ ਲਈਏ, ਚੀਨੀ ਪੱਤਾ ਉਹ ਮੈਨੂੰ ਨਹੀਂ ਪਤਾਗਾ ਨਾਮ, ਜਾਂ ਮੈਂ ਕਾਫੀ ਸੁਣਿਆ ਸੀਗਾ। ਉਹ ਮਸਾਲੇ ਮਸੂਲਿਆਂ ਦੇ ਕੰਮ ਹੁੰਦਾ ਕੀ?
ਹਾਂ, ਮਸਾਲੇ ਉਹ ਤੇਜ ਪੱਤਾ ਸਬਜ਼ੀ 'ਚ ਪਾਉਂਦੇ ਆਪਾਂ, ਤੋੜ ਕੇ ਤੇਜ ਪੱਤਾ ਧੋ ਕੇ ਸਬਜ਼ੀ 'ਚ ਪਾ ਲਓ, ਉਹ ਸਬਜ਼ੀ ਸ- ਪੱਤੇ ਤੋੜ ਕੇ ਪਾ ਲਓ।
ਅੱਛਾ, ਉਹ ਪੱਤੇ ਤੋੜ ਕੇ ਪਾ ਦੋ? ਹਰੇ ਮਤਲਬ?
ਹਾਂ, ਉਹਦੀ ਜਿਹੜਾ ਸ਼ੱਕ ਆ ਉਹਨੂੰ ਕਹਿੰਦੇ ਆ ਕਿ ਦਾਲ ਦਾਲਚੀਨੀ।
ਠੀਕ ਹੈ ਜੀ। ਤੇ ਇੱਧਰ ਵੀ ਬਾਪੂ ਜੀ ਹੋਰਾਂ ਨੇ ਬਗੀਚਾ ਤਿਆਰ ਕਰ ਰੱਖਿਆ ਤੇ ਘਰ ਦੇ ਆਲੇ ਦੁਆਲੇ ਚੰਗੇ ਬਗੀਚਾ ਲਾਇਆ ਵਾ।
ਆਹ ਡਰੈ- ਡਰੈਗਨ ਫਲ ਦੇ ਪੇੜ ਹੈ।
ਕਿਹੜਾ?
ਡਰੈਗਨ ਫਲ ਆਹ ਬੇ ਆਹ ਬੇਲ ਚੜੀ ਹੋਈ ਆ ਇਹ, ਆਹ ਚੜੀ ਹੋਈ।
ਆ? ਹਾਂ ਹਾਂ, ਠੀਕ ਹੈ। ਆ ਜਿਹੜੀ
ਹਾਂ, ਇਹ ਡਰੈਗਨ, ਇਹਨੂੰ ਡਰੈਗਨ ਫਲ ਲੱਗਦਾ।
ਡਰੈਗਨ ਲੱਗਦਾ, ਠੀਕ ਹੈ।
ਹਾਂ, ਫਲ
ਤੇ ਇਹ ਬਾਪੂ ਜੀ ਵੈਸੇ ਹੀ ਪਕੜੇ ਨੇ, ਆਪ ਨੇ ਬਣਾਈ ਵੀ ਹੈ?
ਆਪੇ ਆਪੇ ਨਹੀਂ, ਆਪੇ ਫਲ ਲੈਂਦੇ ਆ।
ਤਣੇ ਜੇ ਆਪ ਹੀ ਆਪ ਹੀ ਲਾਏ ਵੇ ਆ?
ਆਪ ਆਪੇ ਲੱਗਦੇ ਆ।
ਇਹ ਤਾਂ ਤਗੜੀ ਮਜ਼ਬੂਤੀ ਕਰ ਰੱਖੀ ਜੇ।
ਮਜ਼ਬੂਤ ਆਹ ਹੈਗਾ ਦਾਲਚੀਨੀ ਦਾ ਪੇੜ।
ਇਹ ਹੈ ਦਾਲਚੀਨੀ ਦਾ ਪੇੜ।
ਹੂੰ। ਇਹਦਾ
ਤੇ ਇਹਦੇ ਪੱਤੇ ਤੋੜ ਕੇ ਐਵੇਂ?
ਇਹਦੇ ਪੱਤੇ ਤੋੜ ਕੇ, ਆਹ ਜਿਵੇਂ ਐਂ ਪੱਤਾ ਤੋੜ ਲਿਆ, ਇਹ ਸਬਜ਼ੀ 'ਚ ਪਾ ਦਿਓ ਤੁਸੀਂ।
ਇਹ ਐਵੇਂ ਸਬ ਸਬਜ਼ੀ ਚ ਪਾ ਦਿਓ ਹਰੇ ਹੀ।
ਇੱਦਾਂ ਹਾਂ, ਹਰਾ ਹੀ।
ਤੇ ਇਹ ਮਸਾਲੇ ਦੀ ਜਗ੍ਹਾ ਕੰਮ ਕਰਦਾ ਪੂਰਾ।
ਮਸਾਲੇ ਜਗ੍ਹਾ ਕੰਮ ਕਰਦਾ। ਇਹ ਜੇ ਆਹ ਸਿਰਕਾ ਉੱਤੇ ਲਾਹ ਦਿੰਦੇ ਆ ਇੱਦਾਂ ਖੁਰਚ ਕੇ, ਫਿਰ ਇਹਨੂੰ ਕੱਟ ਲਾ ਕੇ ਫਿਰ ਇੱਦਾਂ ਸਿਰਕਾ ਲਾਹ ਦਿੰਦੇ ਆ, ਉਹ ਦਾਲਚੀਨੀ ਹੁੰਦਾ।
ਹਾਂਜੀ। ਉਹ ਦਾਲਚੀਨੀ ਉਹ ਵੀ ਮਸਾਲੇ ਦੇ ਰੂਪ ਚ ਹੀ ਕੰਮ ਕੀਤਾ।
ਹਾਂ, ਮਸਾਲੇ ਦੇ ਰੂਪ ਹੁੰਦਾ।
ਹੁਣ ਪੀਹ ਪੂ ਕੇ ਕਿ ਮਤਲਬ ਸੁੱਕਾ ਹੀ?
ਆਹ ਕਾਲੀ ਮਿਰਚ ਆ।
ਆਹ ਕਾਲੀ ਮਿਰਚ ਆ, ਠੀਕ।
ਪੀਹ ਕੇ ਪੀਹ ਕੇ ਵੀ ਉੱਦਾਂ ਵੀ।
ਠੀਕ ਆ, ਠੀਕ ਆ। ਤੇ ਇਹ ਭਾਈ ਕਾਲੀ ਮਿਰਚ ਜਿਵੇਂ ਤੁਹਾਨੂੰ ਕੱਲ ਵੀ ਦਿਖਾਈ ਸੀ ਵੀ ਇਹ ਅੰਗੂਰਾਂ ਤਰ੍ਹਾਂ ਹੀ ਹੁੰਦੀ ਹੈ। ਤੇ ਇਹ ਉੱਪਰਲੀ ਸਾਈਡ ਲੱਗੀ ਹੋਊਗੀ ਤੇ ਤੁਹਾਨੂੰ ਇੱਥੇ ਥੱਲੇ ਤਾਂ ਹੈ ਨਹੀਂ।
ਆਹੋ
ਇਹ ਤਾਂ ਮੈਨੂੰ ਲੱਗਦਾ ਅੰਗੂਰਾਂ ਵਾਲੀ ਵੱਲ ਤਰ੍ਹਾਂ ਹੀ ਆ ਬਾਬਾ ਜੀ।
ਆਹੋ, ਇਹ ਲੱਗੇ ਹੋਈ ਆ, ਉਹਦੇ ਉੱਤੇ ਲੱਗੇ ਉਹਦੇ।
ਠੀਕ। ਹਾਂਜੀ ਹਾਂਜੀ, ਉਹ ਦੇਖ ਲਈ ਤਾਂ ਲੱਗੀ ਵੀ ਹੈ।
ਹਾਂ, ਤਿੰਨ ਚਾਰ ਸੀਗੀਆਂ ਗੁੱਛੇ ਲੱਗੇ, ਹੁਣ ਲੱਗੀਆਂ ਨਹੀਂ ਹਜੇ।
ਇਹ ਉਹ ਰੇ ਉਧਰੋਂ ਇਧਰੋਂ ਦੇਖਦੇ ਬਾਪੂ ਜੀ, ਉਹ ਲੱਗੇ ਵੇ ਅੰਗੂਰਾਂ ਤਰ੍ਹਾਂ ਲੱਗੇ ਵੇ ਆ।
ਹਾਂ, ਇੱਥੇ ਥੱਲੇ ਲੱਗੇ ਹੁੰਦੇ ਸੀ, ਹੁਣ ਨਹੀਂ ਹੈ।
ਉਹ ਆ ਰੇ ਇੱਧਰ ਆ ਲਮਕੀ ਜਾਂਦਾ ਬਾਪੂ ਜੀ ਇੱਕ।
ਹੂੰ।
ਇਹ ਇਹੋ ਜਿਹੇ ਆ।
ਤੇ ਆਹ ਆਪਣਾ ਹੈਗਾ ਸੰਤਰਿਆਂ ਦਾ ਚਾਰਾ ਹੈਗਾ, ਆਹ ਸੰਤਰੇ ਦਾ ਪੇੜ ਆ।
ਠੀਕ ਠੀਕ ਆ, ਠੀਕ ਹੈ।
ਇਹ ਡਾਲਿਆ ਟਰੇਆਂ ਦੇ ਵਿੱਚ ਤਾਂ ਲਾਉਂਦੀ ਆ ਤੇ ਕਿੱਥੇ ਉਹ ਹੁੰਦੀ ਨੀ ਗੀ ਆਪਣੀ।
ਨੁਕਸਾਨ ਫਿਰ ਮਤਲਬ ਕਿ ਅ, ਮੈਨੂੰ ਲੱਗਦਾ ਬਾਂਦਰ ਵਾਲੇ ਕਰਦੇ ਆ ਨਾ ਬਾਪੂ ਜੀ, ਬਾਂਦਰ ਨਹੀਂ ਰਹਿਣ ਦਿੰਦੇ ਕੋਈ ਚੀਜ਼ ਨੂੰ।
ਬੰ ਬਾਂਦਰ ਵਾਲੇ ਨੁਕਸਾਨ। ਆ ਜਿਹੜਾ ਖੂਹ ਹੈ, ਇਹ ਇਹਦਾ ਪਾਣੀ ਸਬਜ਼ੀ ਸੁਬਜ਼ੀ ਲਾਉਣ ਦਾ ਮੋਟਰ ਲੱਗਦੀ ਇੱਥੇ ਆ।
ਤੇ ਇੱਧਰ ਵਿਚਾਲੇ ਖੂਹ ਬਣਾ ਰੱਖਿਆ, ਪਾਣੀ ਇਕੱਠਾ ਕਰਦੇ ਹੋ? ਇਹ ਮੀਂਹ ਵਾਲਾ ਪਾਣੀ ਆ ਸਾਰਾ?
ਹਾਂ, ਮੀਂਹ ਦਾ ਪਾਣੀ ਥੱਲੇ ਜ਼ਮੀਨ 'ਚ ਜਾਂਦਾ। ਇਹ ਥੱਲੇ ਉਹ ਤਾਂ ਪਾਣੀ ਦੇ ਹੇਠਾਂ ਤਾਂ ਥੱਲੇ ਜਾ ਕੇ ਪਰ ਪੁਰਾਣਾ ਹੈ, ਉਹ ਆਹ ਸਾਰਾ ਮਿੱਟੀ ਭਰੀ ਹੋਈ ਹੈ ਇੱਥੇ।
ਹੂੰ, ਠੀਕ ਹੈ। ਇਹ ਪੁਰਾਣੇ ਟਾਈਮ 'ਚ ਹੀ ਪਹਿਲਾਂ ਹੀ ਖੂਹ ਬਣੇ ਹੋਏ ਸੀ। ਤੇ ਬਾਪੂ ਜੀ ਇੱਕ ਗੱਲ ਹੋਰ ਦੱਸੋ ਵੀ ਸੁਨਾਮੀ ਵੇਲੇ ਆਪਾਂ ਇਸ ਜਗ੍ਹਾ ਤੇ ਹੀ ਸੀਗੇ, ਕਿਤੇ ਹੋਰ ਸੀਗੇ?
ਨਹੀਂ ਨਹੀਂ, ਹੂੰ। ਸੁਨਾਮੀ ਇੱਥੇ ਹੀ ਹੈ, ਸੁਨਾਮੀ ਪੋਰਟ ਵਿੱਚ ਸੀ।
ਵੈਸੇ ਤੁਸੀਂ ਪੋਰਟ ਬਲੇਅਰ ਸੀਗੇ, ਘਰ ਆਪਣਾ ਇੱਥੇ ਹੀ ਸੀ?
ਘਰ ਇੱਥੇ ਸੀਗਾ।
ਤੇ ਠੀਕ ਹੈ,
ਪਹਿਲਾਂ ਲੱਕੜ ਦਾ ਘਰ ਹੁੰਦਾ ਸੀਗਾ। ਲੱਕੜ ਦਾ ਘਰ ਹੋਣ ਕਰਕੇ ਸੁਨਾਮੀ ਨੇ ਤੋੜਤਾ ਜੀ, ਵਿੱਚੋਂ ਸਾਰਾ ਨੁਕਸਾਨ ਹੋ ਗਿਆ। ਕੱਪੜੇ ਕੱਪੜੇ ਮਸ਼ੀਨਾਂ ਮਸ਼ੀਨਾਂ ਸਭ ਖਰਾਬ ਹੋ ਗਈਆਂ, ਕੱਪੜੇ ਕੁਪੜੇ ਸਭ ਖਰਾਬ ਹੋ ਗਏ, ਗੱਦੇ ਗੁੱਦੇ।
ਤੇ ਇੱਕ ਗੱਲ ਹੋਰ ਦੱਸੋ, ਜਿਹੜੇ ਆਪਾਂ ਕਹਿ ਦਿੰਦੇ ਜਿਵੇਂ ਆਪਣਾ ਗੋਬਿੰਦ ਨਗਰ ਹੋਇਆ ਤੇ ਜਿਵੇਂ ਗਾਂਧੀ ਨਗਰ ਹੋਇਆ, ਇਹ ਬਾਪੂ ਜੀ ਨਾਮ ਵੈਸੇ ਪਹਿਲਾਂ ਤੋਂ ਹੀ ਰੱਖਿਆ ਕਿ ਆਪਣੇ ਪੰਜਾਬੀ ਬਜ਼ੁਰਗਾਂ ਦੇ ਨਾਮ ਤੇ ਹੈ ਕਿ ਪਹਿਲਾਂ ਕਿਸੇ ਹੋਰ ਦੇ ਨਾਮ ਤੇ ਹੈ?
ਨਹੀਂ, ਇਹ ਜਿਵੇਂ ਜੋਗਿੰਦਰ ਨਗਰ ਹੈ, ਉਹ ਜੋਗਿੰਦਰ ਇੱਕ ਆਪਣਾ ਸੈਟਲ ਹੁੰਦਾ ਸੀਗਾ ਪੰਜਾਬੀ, ਉਹਦੇ ਨਾਂ 'ਤੇ ਜੋਗਿੰਦਰ ਨਗਰ ਰੱਖਿਆ।
ਹਾਂਜੀ ਹਾਂਜੀ ਹਾਂਜੀ,
ਗੋਬਿੰਦ ਨਗਰ ਗੁਰੂ ਗੋਬਿੰਦ ਸਿੰਘ ਦੇ ਨਾਂ 'ਤੇ ਰੱਖਿਆ।
ਠੀਕ ਹੈ ਜੀ।
ਅਤੇ ਇਹ ਕੈਂਬਲ ਵੇ ਆ, ਇਹ ਜ ਕੈਂਬਲ ਵੇ ਜਿਹੜਾ ਕੋਈ ਅੰਗਰੇਜ਼ ਆਇਆ ਪਹਿਲਾਂ ਆਇਆ ਸੀ, ਉਹਦੇ ਨਾਂ 'ਤੇ ਆ, ਟਾਪੂ ਨਾਂ 'ਤੇ ਵਸਿਆ ਹੋਇਆ।
ਹਾਂ, ਉਹਦੇ ਨਾਂ ਤੇ ਟਾਪੂ ਵਸਿਆ ਵਾ ਪੂਰਾ।
ਜਿਹੜਾ ਜਿਵੇਂ ਲਾਈਟ ਹਾਊਸ ਹੈ, ਪੈਗ ਮਿਲੀ ਇੰਦਰਾ ਪੁਆਇੰਟ ਹੈ, ਉਹ ਪਹਿਲਾਂ ਪੈਗ ਮਿਲੀ ਪੁਆਇੰਟ ਹੁੰਦਾ ਸੀਗਾ, ਉਹਦਾ ਨਾਂ ਇਹਨਾਂ ਨੇ ਚੇਂਜ ਕਰਕੇ ਇੰਦਰਾ ਪੁਆਇੰਟ ਰੱਖਤਾ।
ਹਾਂਜੀ, ਠੀਕ ਹੈ ਜੀ। ਠੀਕ ਹੈ, ਜਿਹੜਾ ਆਪਣਾ ਇੰਡੀਆ ਦਾ ਲਾਸਟ ਹਿੱਸਾ।
ਹਾਂ, ਆਹ ਕਰੀ ਪੱਤੀ ਦਾ ਪੇੜ ਆ,
ਇਹ ਕਹਤਾ
ਕਰੀ ਪੱਤੀ ਜਿਹੜੀ ਸਬਜ਼ੀ 'ਚ ਪੈਂਦੀ ਆ।
ਇਹ ਵੀ ਸਬਜ਼ੀ ਪੈਂਦੀ ਕੜੀ ਪੱਤੀ।
ਹਾਂ, ਕਰੀ ਪੱਤੀ।
ਠੀਕ ਹੈ।
ਹੂੰ।
ਤੇ ਇਹ ਵੀ ਭਾਈ ਨਿੰਮ ਤਰ੍ਹਾਂ ਇਹ ਤਾਂ ਉਹ ਪ- ਬਕੈਣ ਜੀ ਹੁੰਦੀ ਹੈ, ਬਕੈਣ ਤਰ੍ਹਾਂ ਹੀ ਆ।
ਹਾਂ, ਨਿੰਮ ਤਰ੍ਹਾਂ ਮਿੱਠੀ ਨਿੰਮ ਪਰ। ਹਾਂ, ਨਿੰਮ ਪੰਜਾਬ 'ਚ ਮਿੱਠੀ ਨਿੰਮ ਕਹਿ ਦਿੰਦੇ ਇਹਨੂੰ।
ਅੱਛਾ ਅੱਛਾ।
ਹੂੰ।
ਇਹ ਭਾਈ ਉਹਨਾਂ ਦਾ ਫਲ ਜਿਹਾ ਚੱਕ ਰੱਖਿਆ।
ਹਾਂ,
ਠੀਕ ਹੈ।
ਆਹ ਦੇਖ, ਆਹ ਆਹ ਵੀ ਲੈ ਲਾ, ਆਹ ਬਾਂਦਰਾਂ ਡੱਬ ਪੀਤੀਆਂ।
ਇਹ ਭਾਈ ਬਾਂਦਰਾਂ ਨੇ ਨੁਕਸਾਨ ਕੀਤਾ ਵਾ, ਐਵੇਂ ਕਰ ਜਾਂਦੇ ਆ ਬਾਂਦਰ।
ਹਾਂ, ਪੀ ਪੀ ਜਾਂਦੇ ਨਾਰੀਅਲ।
ਤੇ ਛਿੱਲ ਛਿੱਲ ਕੇ ਤੇ ਮੋਰੇ ਕੱਢ ਕੇ ਤੇ ਚੂੜੀਆਂ ਨਾਲ ਭਰ ਭਰ ਕੇ ਫਿਰ ਪਟੱਕ ਦੇਣੀ ਪੀ ਕੇ ਤੇ ਉਹ ਮਾਰਦੇ ਚਲਾ ਕੇ।
ਉਹ ਮਾਰਦੇ ਪਏ, ਥੱਲੇ ਮਾਰਦੇ ਆ।
ਠੀਕ ਹੈ। ਤੇ ਇਹ ਬਾਪੂ ਜੀ ਹੋਰਾਂ ਦਾ ਘਰ ਆ ਬਾਈ। ਤੇ ਇਹਨਾਂ ਦੀਆਂ ਛੱਤਾਂ ਲਗਭਗ ਟੀਨਾਂ ਵਾਲੀਆਂ ਹੀ ਹੁੰਦੀਆਂ ਨੇ, ਥੱਲੇ ਡਾਊਨ ਸੀਲਿੰਗ ਕੀਤੀ ਹੁੰਦੀ ਹੈ। ਤੇ ਆਹ ਦੇਖੋ ਛੱਤਾਂ ਪਾਈਆਂ ਹੋਈਆਂ। ਤੇ ਚੰਗਾ ਬਾਪੂ ਜੀ, ਇਜਾਜ਼ਤ ਦਿਓ, ਹੁਣ ਚੱਲੀਏ ਆਪਾਂ ਫਿਰ।
ਹਾਂ, ਨਹੀਂ, ਸਤਿ ਸ਼੍ਰੀ ਅਕਾਲ। ਚੱਲਦੇ ਫਿਰ ਆਪਾਂ, ਮੈਂ ਬਾਥਰੂਮ ਬਾਥਰੂਮ ਜਾਇਆ, ਮੈਂ ਵੀ ਚੱਲਦਾ ਨਾਲ ਹੀ।
ਚਲੋ ਆਇਓ ਚੱਲੀਏ, ਆਪਾਂ ਵੀ ਨਾਲ ਹੀ ਚੱਲਦੇ ਹਾਂ ਉਧਰ। ਹਾਂਜੀ, ਤੇ ਆਪਾਂ ਹੁਣ ਉਹ ਕਿੱਥੇ, ਕਿਹੜਾ ਨਗਰ ਹੈ?
ਜੋਗਿੰਦਰ ਨਗਰ।
ਜੋਗਿੰਦਰ ਨਗਰ ਹੀ ਜਾਣਾ?
ਹਾਂ।
ਠੀਕ ਹੈ, ਠੀਕ ਹੈ। ਗੁਰਦੁਆਰਾ ਸਾਹਿਬ ਤੋਂ ਅੱਠ ਕਿਲੋਮੀਟਰ ਇੰਦਰਾ ਪੁਆਇੰਟ ਵੱਲ ਆਏ ਸੀਗੇ, ਜਿੱਥੇ ਭਾਈ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅੱਡ ਅੱਡ ਪਿੰਡ ਵਸੇ ਵੇ ਆ। ਤੇ ਆਪਾਂ ਜੋਗਿੰਦਰ ਨਗਰ ਜਿਹੜਾ ਪਿੰਡ ਆ ਉੱਥੇ ਪਹੁੰਚੇ ਸੀ ਪੰਜਾਬੀਆਂ ਦੇ ਘਰੇ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦੇ ਆਏ ਆ ਵੀ ਜਿਹੜੀ ਦੋ ਹਜ਼ਾਰ ਚਾਰ ਚ ਸੁਨਾਮੀ ਆਈ ਸੀ, ਉਹਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਸੀਗਾ। ਤੇ ਜਿੱਥੇ ਆਪਾਂ ਇਸ ਟਾਈਮ ਖੜੇ ਆ ਸਮੁੰਦਰ ਦੇ ਕਿਨਾਰੇ ਤੇ ਭਾਈ ਇੱਥੇ ਜਿਹੜਾ ਜੋਗਿੰਦਰ ਨਗਰ ਦਾ ਪਿੰਡ ਸੀਗਾ, ਜਿਹੜੇ ਪੰਜਾਬੀਆਂ ਦੇ ਘਰ ਸੀਗੇ, ਇਹ ਭਾਈ ਟਾਪੂ ਤੇ ਕਹਿੰਦੇ ਕਿ ਦੋ ਦੋ ਕਿਲੋਮੀਟਰ ਅੰਦਰਲੀ ਸਾਈਡ ਘਰ ਸੀ, ਉਹਨਾਂ ਦੇ ਕਿਨਾਰੇ ਤੇ ਪਹਿਲਾਂ ਘਰ ਵਸਾਏ ਸੀਗੇ ਸ਼ੁਰੂ ਚ ਆਣ ਕੇ ਭਾਈ ਉਹਨਾਂ ਨੇ। ਜਦੋਂ ਸੁਨਾਮੀ ਆਈ ਸੀ ਉਹ ਜਿਹੜੇ ਘਰ ਆ ਭਾਈ ਆਪਦੇ ਵਿੱਚ ਲੈ ਲਏ ਸੀਗੇ ਤੇ ਉਹ ਪਾਣੀ ਭਾਈ ਉਹਨੇ ਨੁਕਸਾਨ ਵੱਡੇ ਪੱਧਰ ਤੇ ਕੀਤਾ ਸੀਗਾ। ਤੇ ਉਹਦਾ ਵੀ ਨੁਕਸਾਨ ਭਾਈ ਆਪਣੇ ਗੁਰਦੁਆਰਾ ਸਾਹਿਬ ਨੂੰ ਹੋਇਆ ਸੀਗਾ। ਇੱਥੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਵਾ ਸੀਗਾ, ਸਿੰਘ ਸਭਾ ਗੁਰਦੁਆਰਾ ਸਾਹਿਬ ਜੋਗਿੰਦਰ ਨਗਰ। ਤੇ ਆਪਾਂ ਬਜ਼ੁਰਗਾਂ ਨਾਲ ਗੱਲ ਕਰਦੇ ਆਂ ਤੇ ਇਹਨਾਂ ਨੂੰ ਪੁੱਛਦੇ ਆਂ, ਤੇ ਜਿਹੜੇ ਇੱਥੇ ਹੈੱਡ ਗ੍ਰੰਥੀ ਸੀਗੇ ਉਹ ਵੀ ਆਪਣੇ ਨਾਲ ਆ, ਉਹਨਾਂ ਨਾਲ ਵੀ ਵਾਰਤਾਲਾਪ ਆਪਾਂ ਸਾਂਝੀ ਕਰਦੇ ਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ।
ਪ੍ਰਕਾਸ਼ ਸਿੰਘ ਆ।
ਹਾਂ, ਚਲੋ ਜੀ।
ਅੱਜ ਚੱਲਦੇ ਆਂ ਆਪਾਂ ਗੁਰਦੁਆਰਾ ਸਾਹਿਬ ਕੰਨੀ।
ਤੇ ਬਾਪੂ ਜੀ, ਜਿਹੜੀ ਦੋ ਹਜ਼ਾਰ ਚਾਰ ਚ ਸੁਨਾਮੀ ਆਈ ਸੀਗੀ ਤੇ ਉਹਨੇ ਨੁਕਸਾਨ ਕੀਤਾ ਵੱਡੇ ਪੱਧਰ ਤੇ ਗੁਰਦੁਆਰਾ ਸਾਹਿਬ 'ਚ ਤੇ ਹੋਰ ਵੀ ਆਪਣੇ ਘਰਾਂ ਦਾ ਵੀ?
ਹਾਂਜੀ, ਹਾਂਜੀ, ਬਹੁਤ ਨੁਕਸਾਨ ਹੋਇਆ।
ਤੇ
ਮੇਰੀ ਸਿਸਟਰ ਦਾ ਵੀ ਨੁਕਸਾਨ ਹੋਇਆ।
ਠੀਕ ਹੈ ਜੀ।
ਸਿਸਟਰ ਵੀ ਪੂਰੀ ਹੋ ਗਈ।
ਠੀਕ ਹੈ ਜੀ।
ਉਹ ਉਹਨਾਂ ਦੀ ਸ਼ਾਦੀ ਹੋਈ, ਉੱਥੇ ਰਹਿੰਦੀ ਤਾਂ ਉਹ ਵੀ ਰੁੜ ਗਈ, ਨਾਲ ਉਹਦੇ ਦੋ ਬੱਚੇ ਉਹ ਵੀ ਰੁੜ ਗਏ।
ਠੀਕ ਹੈ। ਹਾਂਜੀ। ਠੀਕ ਹੈ।
ਬਹੁਤ ਨੁਕਸਾਨ ਹੋਇਆ।
ਬਹੁਤ ਮਾੜੀ ਗੱਲ ਹੈ, ਵੱਡੇ ਪੱਧਰ ਤੇ ਨੁਕਸਾਨ ਹੋਇਆ।
ਹਾਂਜੀ ਹਾਂਜੀ
ਤੇ ਉਸ ਟਾਈਮ ਆਪਾਂ ਗੁਰਦੁਆਰਾ ਸਾਹਿਬ 'ਚ ਹੈੱਡ ਗ੍ਰੰਥੀ ਸੀਗੇ?
ਹਾਂਜੀ।
ਠੀਕ ਹੈ ਜੀ। ਤੇ ਆਪਣੇ ਜਿਹੜੇ ਜਿਵੇਂ ਤੁਸੀਂ ਦੱਸਿਆ ਕਿ ਗੱਲਾਂ ਬਾਤਾਂ ਕਰਦੇ ਰਹੇ ਸੀਗੇ ਵੀ ਜਿਹੜੇ ਘਰ ਸੀਗੇ ਸਮੁੰਦਰ ਦੇ ਅੰਦਰਲੀ ਸਾਈਡ ਸੀਗੇ, ਹੁਣ ਤਾਂ ਸਮੁੰਦਰ ਕਾਫੀ ਜਗ੍ਹਾ ਘੇਰ ਗਿਆ।
ਹਾਂਜੀ, ਹਾਂ, ਅੰਦਰ ਅੱਗੇ ਆ ਗਿਆ ਜੀ। ਹਾਂਜੀ
ਠੀਕ ਹੈ। ਜਿਵੇਂ ਆਪਾਂ ਗੱਲਾਂ ਦੱਸੀਆਂ ਸੀ ਤੁਹਾਨੂੰ ਵੀ ਬਾਬਾ ਜੀ ਕਹਿੰਦੇ ਆ ਕਿ ਭਾਈ ਜਿਹੜੇ ਆਪਣੇ ਘਰ ਸੀਗੇ ਜੋਗਿੰਦਰ ਨਗਰ ਦੇ ਕਿਨਾਰੇ ਤੇ ਉੱਤੇ ਵਸੇ ਹੋਏ ਸੀਗੇ ਤੇ ਦੋ ਦੋ ਕਿਲੋਮੀਟਰ ਪਿਛਲੀ ਸਾਈਡ ਸੀ, ਹੁਣ ਤਾਂ ਸਮੁੰਦਰ ਆ ਜਿਹੜਾ ਅੰਦਰਲੀ ਸਾਈਡ ਆ ਗਿਆ।
ਹਾਂਜੀ ਹਾਂਜੀ।
ਤੇ ਇਹ ਗੁਰਦੁਆਰਾ ਸਾਹਿਬ ਸੀਗਾ ਜੋਗਿੰਦਰ ਨਗਰ ਦਾ, ਤੇ ਜਿਹੜਾ ਭਾਈ ਸੁਨਾਮੀ ਤੇ ਵਿੱਚ ਆਉਣ ਕਰਕੇ ਤੇ ਢਹਿ ਢੇਰੀ ਹੋ ਗਿਆ ਸੀ ਤੇ ਉਹਦੀ ਜਿਹੜੀ ਇਮਾਰਤ ਹੈ ਅੱਜ ਵੀ ਖੜੀ ਹੈ। ਤੇ ਬਾਪੂ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਸੀ ਕਿਹੜੇ ਸੰਨ 'ਚ ਬਣਿਆ ਸੀਗਾ?
ਇਹ ਦੋ ਹਜ਼ਾਰ ਦੋ ਚ ਕੰਪਲੀਟ ਹੋ ਗਿਆ ਸੀ।
ਅੱਛਾ ਜੀ।
ਹਾਂਜੀ, ਮੈਂ ਪੈਨਸ਼ਨ ਆਇਆ ਜਦੋਂ ਦੋ ਹਜ਼ਾਰ ਚ ਪੈਨਸ਼ਨ ਆਇਆ ਹਾਂ, ਤੇ ਸਾਰਿਆਂ ਦੇ ਮਿਲ ਮੁਲ ਕੇ ਨਾਲ ਅਸੀਂ ਇਹਨੂੰ ਖੜਾ ਕੀਤਾ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਫਿਰ ਉਹਨਾਂ ਦਾ ਕੋਈ ਗ੍ਰੰਥੀ ਨਹੀਂ ਮਿਲਿਆ ਤੇ ਮੈਨੂੰ ਰੱਖ ਲਿਆ ਸੀ।
ਹਾਂਜੀ।
ਤੇ ਮਾੜਾ ਮੈਂ ਇੰਨਾ ਹੀ ਪੜ੍ਹਿਆ ਲਿਖਿਆ ਨਹੀਂ, ਮਾੜਾ ਮੋਟਾ ਜਾਣਦਾ ਸੀ।
ਠੀਕ ਹੈ ਜੀ। ਹਾਂਜੀ।
ਆਪਾਂ ਰਹਿ ਰਾਸ ਕਰ ਲਈਦੀ, ਸ਼ਾਮ ਦਾ ਸਵੇਰ ਦਾ ਪਾਠ ਕਰ ਲਈਦਾ ਜਪਜੀ ਸਾਹਿਬ, ਬਸ ਇੰਨਾ ਹੀ ਆਉਂਦਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਜਿਹੜੇ ਆ ਆ ਜਾਂਦੇ ਸੀ ਪਾਠ ਪੂਠ ਕਰਨ, ਸੁਖਮਨੀ ਸਾਹਿਬ ਦਾ ਆ ਕੇ ਕਰ ਲੈਂਦੇ ਬੀਬੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਸੀ।
ਠੀਕ ਹੈ ਜੀ। ਤੇ ਬਾਪੂ ਜੀ, ਗੱਲ ਕਰੀਏ ਆਪਣੇ ਜਿਹੜੇ ਬਜ਼ੁਰਗ ਆਏ ਸੀਗੇ, ਉਹ ਆਪਣਾ ਪਹਿਲਾ ਪਿਛੋਕੜ ਕਿਹੜੀ ਜਗ੍ਹਾ ਤੋਂ ਸੀਗਾ?
ਹਾਂਜੀ, ਅਸੀਂ ਪਿੱਛੋਂ ਅੰਮ੍ਰਿਤਸਰ ਦੇ ਜੀ।
ਅੰਮ੍ਰਿਤਸਰ। ਕਿਹੜੀ ਜਗ੍ਹਾ?
ਹਾਂ, ਪਿੰਡ ਚਾਟੀ ਪਿੰਡ ਹੈ ਜੀ।
ਚਾਟੀ ਪਿੰਡ।
ਹਾਂਜੀ,
ਤੇ ਆਪਣੇ ਜਿਵੇਂ ਵੀ ਕਰ ਲਈਏ ਬਜ਼ੁਰਗ ਆ ਜਿਹੜੇ ਆਏ ਸੀ, ਉਹ ਕਿਹ ਚ ਰਿਟਾਇਰਮੈਂਟ ਹੋਏ ਸੀਗੇ?
ਉਹ ਸਿੱਖ ਰੈਜੀਮੈਂਟ 'ਚ ਹੀ।
ਸਿੱਖ ਰੈਜੀਮੈਂਟ ਤੋਂ।
ਹਾਂਜੀ,
ਕਿਹੜੀ ਜਗ੍ਹਾ ਤੋਂ ਰਿਟਾਇਰਮੈਂਟ ਹੋਏ ਸੀ? ਪੋਸਟ ਕਿੱਥੇ ਸੀ ਉਹਨਾਂ ਦੀ?
ਇਹ ਇਹਨਾਂ ਦੀ ਪੋਸਟ ਉਦੋਂ ਹੈਗੀ ਰਾਂਚੀ।
ਰਾਂਚੀ।
ਅ, ਹਾਂਜੀ, ਪਟਨਾ ਸਾਹਿਬ।
ਠੀਕ ਹੈ ਜੀ। ਠੀਕ ਹੈ। ਤੇ ਆਪਾਂ ਵੀ ਆਰਮੀ 'ਚ ਹੀ ਸੀਗੇ?
ਮੈਂ ਵੀ ਆਰਮੀ ਚੋਂ ਰਿਟਾਇਰ ਹੋਇਆ ਜੀ। ਮੈਂ ਸੱਤਰ ਨੌ ਚ ਭਰਤੀ ਹੋ ਗਿਆ ਸੀ, ਮੈਂ ਦੋ ਹਜ਼ਾਰ ਚ ਰਿਟਾਇਰ ਹੋ ਗਿਆ।
ਹਾਂਜੀ। ਦੋ ਹਜ਼ਾਰ ਚ ਰਿਟਾਇਰਮੈਂਟ ਹੋਏ ਸੀ। ਤੇ ਆਪਣੀ ਡਿਊਟੀ ਫਿਰ ਇੱਥੇ ਹੀ ਹੁੰਦੀ ਸੀ?
ਨਹੀਂ ਨਹੀਂ, ਇੱਥੇ ਨਹੀਂ, ਉਹ ਉੱਥੇ ਮੈਂ ਸ੍ਰੀਨਗਰ ਵੀ ਗਿਆ, ਜਲੰਧਰ ਵੀ ਗਿਆ, ਮੱਧ ਪ੍ਰਦੇਸ਼ ਵੀ ਗਿਆ ਸੀ, ਪੋਰਟ ਬਲੇਅਰ ਵੀ ਡਿਊਟੀ ਕੀਤੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਭਰਤੀ ਆਪਣੀ ਪੋਰਟ ਬਲੇਅਰ ਹੀ ਹੋਈ ਸੀ?
ਹਾਂਜੀ, ਭਰਤੀ ਪੋਰਟ ਬਲੇਅਰ ਹੋਈ ਮੇਰੀ।
ਤੇ ਪੜ੍ਹਾਈ ਵਗੈਰਾ ਪੋਰਟ ਬਲੇਅਰ ਇੱਧਰ ਹੀ ਹੋਈ?
ਨਹੀਂ, ਪੜ੍ਹਾਈ ਇੱਥੇ ਕੀਤੀ, ਮੈਂ ਪੰਜਵੀਂ ਦਾ ਹੀ ਪੜ੍ਹਿਆ, ਜ਼ਿਆਦਾ ਨਹੀਂ।
ਪੰਜਵੀਂ ਚ ਪੜ੍ਹ ਕੇ ਫਿਰ ਭ- ਭਰਤੀ ਠੀਕ ਠੀਕ ਹੈ ਜੀ।
ਭਰਤੀ ਹੋ ਗਿਆ ਸਤਾਰਾਂ ਸਾਲ ਦੀ ਉਮਰ 'ਚ।
ਤੇ ਇਹ ਭਾਈ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਦੋ ਹਜ਼ਾਰ ਚਾਰ ਚ ਸੁਨਾਮੀ ਆਈ ਸੀ, ਉਹਦੇ ਕਰਕੇ ਢਹਿ ਢੇਰੀ ਹੋਈ ਸੀਗੀ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਬਾਬਾ ਬਜ਼ੁਰਗਾਂ ਨੇ ਆਪਣੇ ਦੱਸਿਆ ਹੀ ਹੈ ਵੀ ਜਿਹੜਾ ਕਿ ਵੀ ਹੋਰ ਵੀ ਨੁਕਸਾਨ ਵੱਡੇ ਪੱਧਰ ਤੇ ਹੋਏ ਸੀਗੇ ਘਰਾਂ ਦੇ ਵੀ ਤੇ ਜਿਹੜੇ ਜਾਨਾਂ ਵੀ ਗਈਆਂ ਸੀਗੀਆਂ। ਤੇ ਜਿਵੇਂ ਗੱਲ ਕਰੀਏ ਕਿ ਪੰਜਾਬੀ ਜਿਹੜੇ ਆਪਣੇ ਬ- ਸ਼ੁਰੂ ਤੋਂ ਤਸੀਹੇ ਝੱਲਦੇ ਆਏ ਆ ਜਾਂ ਕਿਵੇਂ ਮਰਜ਼ੀ ਮੰਨ ਲਈਏ ਉੱਨੀ ਸੌ ਚੁਰਾਸੀ ਹੋਈ ਜਾਂ ਹੋਰ ਵੀ ਹੋਏ, ਜਾਂ ਆਪਣੇ ਹੁਣ ਪੰਜਾਬ 'ਚ ਕਹਿ ਲਈਏ ਕਿ ਜਿਹੜੇ ਹੜ੍ਹ ਆਏ ਸੀਗੇ ਉਹ ਵੀ ਇੱਕ ਸੁਨਾਮੀ ਸੀਗੀ ਆਪਣੇ ਪੰਜਾਬ ਦੇ ਉੱਤੇ। ਤੇ ਇਹੋ ਜਿਹੀਆਂ ਜਿਹੜੀਆਂ ਕਰੋਪੀਆਂ ਆਪਣੇ ਪੰਜਾਬ ਤੇ ਆਉਂਦੀਆਂ ਰਹੀਆਂ ਚੜ੍ਹ ਚੜ੍ਹ ਕੇ, ਤੇ ਭਾਈ ਉਹਨਾਂ ਦਾ ਜਿਹੜਾ ਬਜ਼ੁਰਗ ਆਪਣੇ ਆਪਣੇ ਪੰਜਾਬੀ ਉਹ ਤਸੀਹੇ ਝੱਲਦੇ ਰਹੇ ਆ। ਤੇ ਇਹ ਹੈ ਗੁਰਦੁਆਰਾ ਸਾਹਿਬ ਦੀ ਪੁਰਾਣੀ ਦੀ ਇਮਾਰਤ। ਤੇ ਹੁਣ ਬਾਪੂ ਜੀ, ਗੁਰਦੁਆਰਾ ਸਾਹਿਬ ਆਪਣੇ ਇੱਥੇ ਟਾਪੂ ਤੇ ਇੱਕ ਹੀ ਹੈ ਜਿਹੜਾ ਮੇਨ ਗੁਰਦੁਆਰਾ ਸਾਹਿਬ ਬਾਜ਼ਾਰ 'ਚ ਹੈ?
ਆ ਮੇਨ ਗੁਰਦੁਆਰਾ ਕੈਂਬਲ ਵੇ ਉੱਧਰ ਹੀ ਆ।
ਕੈਂਬਲ ਵੇ।
ਹਾਂਜੀ, ਲੇਕਿਨ ਮੇਰੇ ਜੀਜੇ ਨੇ ਦਿੱਤੀ ਆ ਉੱਥੇ ਇੱਕ ਏਕੜ ਜ਼ਮੀਨ, ਢਾਈ ਏਕੜ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ
ਉੱਥੇ ਨਿਸ਼ਾਨ ਸਾਹਿਬ ਲਾਤਾ ਵਾ ਤੇ ਜੇ ਪ੍ਰਭਾਤ ਫੇਰੀ ਆਉਂਦੀ ਆ ਤੇ ਉੱਥੇ ਚਾਹ ਪਾਣੀ ਦਾ ਪ੍ਰੋਗਰਾਮ ਹੋ ਜਾਂਦਾ।
ਹਾਂਜੀ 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 ਵੀ ਹੌਲੀ ਹੌਲੀ ਗੁਰਦੁਆਰਾ ਸਾਹਿਬ ਦੀ।
ਹਾਂ, ਆਸਤੇ ਆਸਤੇ ਉੱਧਰ ਬਣਾਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਫਿਰ ਬਾਬਾ ਜੀ ਵੀ ਇਹ ਤੋਂ ਬਾਅਦ ਚ ਹੁਣ ਇੱਥੇ ਮਤਲਬ ਕਿ ਕਦੇ ਇਹ ਨਹੀਂ ਸੋਚਿਆ ਵੀ ਇਹਨੂੰ ਕੀਤਾ ਜਾਵੇ ਕਿ ਇਹ ਫਿਰ ਸੁਨਾ ਜਮਾਂ ਸਮੁੰਦਰ ਦੇ ਕਿਨਾਰੇ ਤੇ ਆਇਆ ਤਾਂ?
ਇਹ ਤਾਂ ਕਿਨਾਰੇ ਤੇ ਆ ਗਿਆ ਨਾ, ਇੱਥੇ ਡਰ ਹੀ ਰਹਿੰਦਾ, ਕਦੋਂ ਆਜੂ ਕਦੋਂ ਚੜ੍ਹੂ ਕੋਈ ਪਤਾ ਨਹੀਂ।
ਹਾਂਜੀ, ਕੋਈ ਪਤਾ ਨਹੀਂ। ਇਹ ਤਾਂ ਗੱਲ ਸਹੀ ਹੈ ਜੀ।
ਲੇਕਿਨ ਸਾਡੇ ਜਿਹੜੇ ਗੁ ਇੱਥੋਂ ਇਹਨਾਂ ਦੇ ਗੁਰਦੁਆਰੇ ਸਾਹਿਬ ਦੇ ਪ੍ਰਧਾਨ ਆ, ਉਹ ਕਹਿੰਦੇ ਵੀ ਇਹਦੇ ਪਿਛਲੇ ਬੰਨੇ ਜਿਹੜਾ ਉੱਥੇ ਲਾਸਟ ਕੋਣਾ ਵਾ, ਉਹ ਉੱਥੇ ਕਹਿੰਦੇ ਵੀ ਨਿਸ਼ਾਨ ਸਾਹਿਬ ਲਾਉਣ ਵਾਸਤੇ ਉੱਥੇ ਪ੍ਰਭਾਤ ਫੇਰਾ ਉਹ ਕਿਉਂ ਇਹ ਜਿਹੜੀ ਇੱਕ ਏਕੜ ਜ਼ਮੀਨ ਆ ਇੱਥੇ ਵੀ ਦਾਨ ਕੀਤੀ ਕਿਸੇ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਹਜੇ ਵੀ ਗੁਰਦੁਆਰਾ ਸਾਹਿਬ ਦੇ ਨਾਮ ਹੀ ਬੋਲਦੀ ਹੈ?
ਹਾਂਜੀ, ਗੁਰਦੁਆਰਾ ਸਾਹਿਬ ਦੇ ਨਾਂ ਤੇ ਜੀ।
ਠੀਕ ਹੈ ਜੀ। ਤੇ ਮਤਲਬ ਕਹਿਣ ਦਾ ਵੀ ਹਜੇ ਵੀ ਇੱਥੇ ਕਹਿੰਦੇ ਨਿਸ਼ਾਨ ਸਾਹਿਬ ਲਾਉਣਾ।
ਹਾਂਜੀ, ਉਹ ਉੱਥੇ ਨਾ ਨੁੱਕਰੇ ਜਾ ਕੇ ਲਾਸਟ 'ਚ ਜਿੱਥੇ ਜੰਗਲ 'ਚ ਦੀਦਾ, ਉੱਥੇ ਕਿਤੇ ਲਾਇਆ ਤਾਂ ਉੱਥੇ ਬਣਾਵਾਂਗੇ ਕਹਿੰਦੇ ਸੀ।
ਹਾਂਜੀ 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 ਠੀਕ ਹੈ। ਤੇ ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆ ਗਈ
ਹਾਂਜੀ, ਬੈਕ ਸਾਈਡ ਇੱਥੇ ਗ੍ਰੰਥੀ ਸਾਹਿਬ ਰਹਿੰਦੇ, ਉਹਨਾਂ ਵਾਸਤੇ ਬਣਾਇਆ ਸੀ।
ਵੀ ਗੁਰਗ੍ਰੰਥੀ ਸਾਹਿਬ ਦੇ ਵਾਸਤੇ ਰਹਿਣ ਵਾਸਤੇ ਜਗ੍ਹਾ ਬਣਾਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਬਾਬਾ ਜੀ, ਇਹਨਾਂ ਦੇ ਇਸ ਏਰੀਏ ਦਾ ਨਾਮ ਕੀ ਪੈਂਦਾ ਸੀ ਪਹਿਲਾਂ ਤੁਸੀਂ?
ਇਹਦਾ ਨਾਮ ਹੈ ਜੋਗਿੰਦਰ ਨਗਰੀ।
ਜੋਗਿੰਦਰ ਨਗਰ। ਤੇ ਇਹ ਜਿਹੜਾ ਏਰੀਆ
ਇਹ ਰ- ਉਹ ਜੋਗਿੰਦਰ ਨਗਰ ਬਸਤੀ, ਰ- ਰਾਂਚੀ ਬਸਤੀ ਕਹਿੰਦੇ ਸੀ।
ਰਾਂਚੀ ਬਸਤੀ।
ਹਾਂਜੀ,
ਠੀਕ ਹੈ। ਤੇ ਉਦੋਂ ਨਾਰੀਅਲ ਦੇ ਪੇੜ ਬਹੁਤ ਵੱਡੇ ਵੱਡੇ ਹੁੰਦੇ ਸੀ।
ਬਹੁਤ ਵੱਡੇ ਵੱਡੇ ਹੁੰਦੇ।
ਕਹਿੰਦੇ ਸੁਨਾਮੀ ਆਈ ਸੀ ਤੇ ਉਹਦੇ ਵੇਲੇ ਕਹਿੰਦੇ ਕਿ ਜਿਹੜਾ ਪਾਣੀ ਸੀ ਨਾਰੀਅਲ ਦੇ,
ਇਹ ਤਾਂ ਦਰਿਆ ਦੇ ਉੱਪਰ ਉੱਪਰ ਲਾਸ਼ ਜਾਂਦਾ ਸੀ ਜੀ, ਬੜੀ ਉੱਚੀ ਆਈ।
ਠੀਕ ਹੈ, ਵੀ ਕਈ ਲਾਸ਼ਾਂ ਜਿਹੜੀਆਂ ਨਾਰੀਅਲ ਦੇ ਬੂਟਿਆਂ ਦੇ ਉੱਪਰ ਦੀ ਸਾਈਡ ਵੀ ਲੱਭੀਆਂ।
ਹਾਂ ਹਾਂਜੀ, ਕਈ ਲਾਸ਼ਾਂ ਦੇ ਉੱਪਰ ਹੀ ਰਹਿ ਗਿਆ। ਚੜ੍ਹਦੀ ਕਲਾ ਜੀ ਸਾਡੇ ਸਾਰੇ।
ਉਹ ਵੀ ਅੱਜ ਵੀ ਚੜ੍ਹਦੀ ਕਲਾ 'ਚ ਹੈ।
ਹਾਂ ਜੀ, ਉਹ ਸਤਿ ਸ੍ਰੀ ਅਕਾਲ।
ਤੇ ਇੱਕ ਜੈਕਾਰਾ ਛੱਡ ਦਈਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋਗਿੰਦਰ ਨਗਰ ਤੋਂ ਆਪਾਂ ਵਾਪਿਸ ਆ ਗਏ ਸੀ। ਇਹ ਗੁਰਦੁਆਰਾ ਸਿੰਘ ਸਭਾ ਦਸ਼ਮੇਸ਼ ਨਗਰ, ਤੇ ਜਿਹਨੂੰ ਭਾਈ ਕੈਂਬਲ ਵੇ ਬੋਲਿਆ ਜਾਂਦਾ ਹੈ। ਤੇ ਆਪਣੀ ਜਿਹੜੀ ਰਹਿਣ ਸਹਿਣ ਦੀ ਵਿਵਸਥਾ ਗੁਰਦੁਆਰਾ ਸਾਹਿਬ ਵਿੱਚ ਹੀ ਹੈ। ਇਹ ਜਿਹੜੇ ਦੋ ਕਮਰੇ ਆ, ਇਹ ਜਿਹੜੇ ਗ੍ਰੰਥੀ ਸਾਹਿਬ ਨੇ ਆਪਣੇ ਪੰਜਾਬ ਤੋਂ ਆਏ ਵੇ, ਉਹਨਾਂ ਨੂੰ ਡੇਢ ਦੋ ਸਾਲ ਹੋ ਗਏ, ਇਹ ਉਹਨਾਂ ਦੇ। ਤੇ ਇੱਧਰ ਆਪਣਾ ਕਮਰਾ ਭਾਈ, ਜਿਹਦੇ ਵਿੱਚ ਆਪਾਂ ਪੰਜ ਛੇ ਦਿਨ ਹੋ ਗਏ ਰਹੀ ਜਾਂਦਿਆਂ ਨੂੰ। ਤੇ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਆਪਾਂ ਨੂੰ ਕਮਰਾ ਦਿੱਤਾ ਵਾ। ਇੱਧਰ ਭਾਈ ਆਪਣਾ ਪਾਵਰ ਬੈਂਕ ਨੱਕੋ ਨੱਕ ਹੋਇਆ ਪਿਆ ਹੋਣਾ, ਚਾਰਜ ਲਾਇਆ ਪਿਆ ਸੀਗਾ। ਤੇ ਇੱਧਰ ਭਾਈ ਜਿਵੇਂ ਗੱਲ ਕਰੀਏ ਤੇ ਮੀਂਹ ਬਹੁਤ ਪੈਂਦਾ, ਕੱਪੜੇ ਕੁੱਪੜੇ ਆਪਦੇ ਅੰਦਰ ਹੀ ਸੁਕਾਉਣੇ ਪੈਂਦੇ ਆ। ਤੇ ਇੱਧਰ ਆਪਾਂ ਤਣੀ ਭਰੀ ਬੈਠੇ ਆ ਕੱਪੜੇ ਆਪਦੇ। ਤੇ ਜਿਵੇਂ ਤੁਸੀਂ ਬਾਹਰ ਦੇਖੀ ਜਾਂਦੇ ਹੋ, ਮੀਂਹ ਜਿਹੜਾ ਪਈ ਜਾਂਦਾ ਭਾਈ, ਪਰਨਾਲੇ ਹਜੇ ਵੀ ਚੱਲੀ ਜਾਂਦੇ ਆ।
ਇਹ ਇੱਧਰ ਦਾ ਮਾਹੌਲ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਆਂ ਭਾਈ, ਮੀਂਹ ਦਾ ਕੋਈ ਪਤਾ ਨਹੀਂ ਹੈ ਇੱਥੇ ਕਦੋਂ ਆ ਜੇ ਕਦੋਂ ਨਹੀਂ, ਇਹ ਗੱਲਬਾਤ ਹੈ। ਤੇ ਪੰਜ ਮਿੰਟ ਪਹਿਲਾਂ ਹੀ ਮੀਂਹ ਪੈ ਕੇ ਹਟਿਆ ਤੇ ਉਹਨਾਂ ਦੇ ਜਿਹੜੇ ਪਰਨਾਲੇ ਆ ਵਗੀ ਜਾਂਦੇ ਆ। ਬਾਬਾ ਜੀ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਜਦੋਂ ਦੇ ਆਏ ਆ, ਤੇ ਆਪਣਾ ਪ੍ਰਸ਼ਾਦਾ ਪਾਣੀ ਇੱਧਰ ਹੀ ਹੁੰਦਾ ਬਾਬਾ ਜੀ ਕਿ ਘਰੇ ਹੀ ਦੋਨੇ ਟਾਈਮ ਤੇ ਹੀ ਬਣਾਉਂਦੇ ਆ ਭਾਈ। ਤੇ ਇਹਨਾਂ ਨੇ ਆਪਾਂ ਨੂੰ ਆਪਦੇ ਇੱਕ ਪਰਿਵਾਰ ਤਰ੍ਹਾਂ ਰੱਖਿਆ ਵਾ, ਜਿੰਨੀ ਇੱਜ਼ਤ ਬਖਸ਼ੀ ਹੈ, ਆਓ ਭਗਤ ਕਰੀ ਜਾਂਦੇ ਆਪਣੀ। ਚਾਰ ਪੰਜ ਦਿਨਾਂ ਤੋਂ ਭਾਈ ਆਪਣੇ ਜਿਹੜੇ ਕੱਪੜੇ ਲੱਤੇ ਆ ਉਹ ਵੀ ਇਹੀ ਧੋਂਦੇ ਆ, ਤੇ ਰੋਟੀ ਪਾਣੀ ਹੈ ਦੋਨੇ ਟਾਈਮ ਦਾ ਬਾਬਾ ਜੀ ਦੇ ਘਰੇ ਹੀ ਬਣਦਾ ਹੈਗਾ, ਤੇ ਇੱਧਰੋਂ ਹੀ ਆਪਾਂ ਛਕਦੇ ਆ। ਤੇ ਜੇ ਕਿਤੇ ਜਾਣਾ ਵੀ ਹੈ ਤੜਕੇ ਵੀ, ਜਿਹੜੀ ਭੈਣ ਹੈ ਤੜਕੇ ਕਹਿ ਦੂਗੀ ਕਿ ਪ੍ਰਸ਼ਾਦੇ ਛਕਣਾ ਬਿਨਾਂ ਕਿਤੇ ਜਾਇਓ ਨਾ। ਦੋ ਫੋਨ ਆਪਾਂ ਹੱਥ 'ਚ ਫੜੀ ਫਿਰਦੇ ਆ ਭਾਈ, ਇਹਦੇ ਵਿੱਚ ਦੋਨਾਂ ਵਿੱਚ ਹੀ ਜਿਹੜੀਆਂ ਸਿੰਮਾਂ ਹੈਗੀਆਂ ਬੀ ਐਸ ਐਨ ਐਲ ਦੀਆਂ, ਤੇ ਤੜਕੇ ਦੇ ਘਰੇ ਗੱਲ ਕਰਨ ਵਾਸਤੇ ਆਪਾਂ ਇੱਧਰ ਉੱਧਰ ਤੜਫੜੀਆਂ ਮਾਰੀ ਜਾਂਦੇ ਆ ਵੀ ਬੇਬੇ ਨਾਲ ਗੱਲ ਹੋ ਜੇ। ਦੋ ਦਿਨ ਹੋ ਗਏ ਘਰੇ ਜਿਹੜੀ ਗੱਲ ਨਹੀਂ ਹੋਈਗੀ, ਤੇ ਭਾਈ ਤੜਕੇ ਦਾ ਫੋਨ ਮਿਲਾਈ ਜਾਂਦੇ, ਨੈਟਵਰਕ ਜਮਾਂ ਹੀ ਨਹੀਂ ਆਈ ਜਾਂਦਾ। ਤੁਹਾਨੂੰ ਦਿਖਾਉਂਦੇ ਆ, ਇੱਥੇ ਟਾਵਰ ਹੈ ਇਹ, ਆਹ ਦੇਖੋ ਭਾਈ, ਦੋਨੇ ਸਿੰਮਾਂ ਤੇ ਕਾਟੇ ਵੱਜੇ ਖੜੇ ਆ, ਇਹ ਗੱਲਬਾਤ ਹੈ। ਤੇ ਬੀ ਐਸ ਐਨ ਐਲ ਦਾ ਵੀ ਤੜਕੇ ਦਾ ਜਿਹੜਾ ਨੈਟਵਰਕ ਆ ਉੱਡਿਆ ਵਾ, ਤੇ ਭਾਈ ਘਰੇ ਗੱਲ ਦੋ ਦਿਨਾਂ ਤੋਂ ਹੋਈ ਨਹੀਂ ਮਾਤਾ ਨਾਲ, ਤੇ ਮੱਥਾ ਮਾਰੀ ਜਾਂਦੇ ਆ ਤੜਕੇ ਦੇ ਫੋਨ ਫੜ ਕੇ ਇੱਧਰ ਹੋ ਜਾਂਦੇ ਇੱਧਰ ਹੋ ਜਾਂਦੇ ਆ, ਵੀ ਮਾੜੀ ਮੋਟੀ ਘਰੇ ਗੱਲ ਹੋ ਜੇ ਤਾਂ ਉਹਨਾਂ ਨੂੰ ਤਸੱਲੀ ਜੀ ਹੋ ਜੇ ਵੀ ਠੀਕ ਠਾਕ ਆ। ਤੇ ਭਾਈ ਜਿਹੜਾ ਆਪਣਾ ਜਹਾਜ਼ ਸੀਗਾ ਦੋ ਤਰੀਕ ਨੂੰ ਚੱਲਣਾ, ਤੇ ਅੱਜ ਆਪਾਂ ਨੂੰ ਹੁਣੇ ਹੁਣੇ ਪਤਾ ਲੱਗਿਆ ਵੈਦਰ ਖਰਾਬ ਹੋਣ ਕਰਕੇ ਤੇ ਉਹ ਲੇਟ ਹੋਇਆ, ਤੇ ਉਹ ਜਹਾਜ਼ ਜਿਹੜਾ ਆਪਣਾ ਛੇ ਤਰੀਕ ਨੂੰ ਚੱਲੂਗਾ ਤੇ ਸੱਤ ਤਰੀਕ ਨੂੰ ਇੱਥੋਂ ਵਾਪਸੀ ਹੋਊਗੀ। ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਆਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਮਿਲਦੇ ਹਾਂ ਨੈਟਵਰਕ ਆਉਣ ਤੋਂ ਬਾਅਦ ਚੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।